ਕਿਸਾਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ ਸਰਕਾਰੀ ਰੇਟ ਜਿਹੜੀ ਹੈ 17 ਮੌਚਰ ਦੀ 2299 ਰੁਪਏ ਜੋ ਸਰਕਾਰ ਵੱਲੋਂ ਰੇਟ ਹੈ ਔਰ ਮੈਂ ਹੁਣ ਦੇਖ ਕੇ ਆਇਆ ਹਾਂ ਢੇਰੀਆਂ ਤੇ ਔਰ ਮੈਂ ਕਿਸਾਨ ਭਰਾਵਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਜਿਹੜਾ ਮੌਚਰ ਆ ਜਿਤਨਾ ਹੁਣ ਕੋਈ ਗਿੱਲੀ ਫਸਲ ਆ ਜਾਂਦੀ ਹੈ ਉਹਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ ਵਧੀਆ ਢੰਗ ਨਾਲ ਆਪਣੀ ਫਸਲ ਲੈ ਕੇ ਆਉਣ ਤੇ ਜੋ ਸਰਕਾਰੀ ਰੇਟ ਹੈ ਉਹਨੂੰ ਪ੍ਰਾਪਤੀ ਆਪਣਾ ਕਰਕੇ ਜਿਹੜਾ ਵੀ ਇਹਨਾਂ ਨੂੰ ਵੀ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ ਸਰ ਜਿਹੜਾ ਉਹ ਰਿਅਰਟ ਮੈਂਟੇ ਸੈਲਰਾਂ ਦੀ ਉਹ ਹੋ ਚੁੱਕੀ ਹੈ ਜੀ ਮੰਡੀ ਦੇ ਵਿੱਚ ਵਨ ਟਾਈਮ ਜਿਹੜੀ ਸੈਟਲਮੈਂਟ ਉਹ ਕੀਤੀ ਹੈ ਜੀ ਉਹ ਸਾਡੇ ਸੈਲਰਾਂ ਵਾਸਤੇ ਜਾਂ ਸਾਰੇ ਵੀ ਬਹੁਤ ਵਧੀਆ ਇੱਕ ਸਕੀਮ ਜਿਹੜੀ ਸਰਕਾਰ ਵੱਲੋਂ ਦਿੱਤੀ ਗਈ ਹੈ ਹੁਣ ਮੇਰੀ ਇਹੋ ਬੇਨਤੀ ਹੈ ਵੀ ਆਮ ਆਦਮੀ ਪਾਰਟੀ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਪਾਰਟੀ ਹੈ ਹਰ ਵਰਗ ਦੇ ਨਾਲ ਹੈ ਹੁਣ ਆਪਾਂ ਆਪਣੇ ਜਿਹੜੇ ਸਾਡੇ ਸੈਲਰਾਂ ਵਾਲੇ ਵੀ ਨੇ ਉਹਨਾਂ ਨੂੰ ਬੇਨਤੀ ਹੈ ਵੀ ਇਹਦਾ ਜਿਹੜਾ ਲਾਭ ਉਠਾ ਲੈ ਸਰ ਜਿਹੜਾ ਮੌਸਮ ਦੇ ਕਰਕੇ ਪਿਛੜ ਆਏ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਨਾਲ ਕਾਫੀ ਫਸਲ ਖਰਾਬ ਹੋਈ ਹੈ ਹੇ ਸਰਕਾਰ ਵੱਲੋਂ ਕਿ ਫਸਲਾਂ ਵਿੱਚ ਡੈਮੇਜ ਡਿਸਕਲਰ ਵੀ ਹੋਈ ਹੈ ਤੇ ਕੀ ਉਹਦਾ ਕੋਈ ਫਰਕ ਪਵੇਗਾ ਜਦ ਤੁਸੀਂ ਅਪੀਲ ਕਰੋਗੇ ਵੀ ਇਹ ਦੇਖੋ ਮੈਂ ਮੈਂ ਇੱਕ ਬੇਨਤੀ ਕਰਨਾ ਜੀ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਸੀ ਠੀਕ ਆ ਤਕਰੀਬਨ ਉੱਥੇ ਮਿੱਟੀ ਰੇਤਾ ਜਿਹੜੀ ਆ ਉਹ ਕਾਫੀ ਆ ਚੁੱਕੀ ਸੀ ਸਰਕਾਰ ਵੱਲੋਂ ਜਦੋਂ ਆਪਾਂ ਗਰਾਊਂਡ ਲੈਵਲ ਤੇ ਉਤਰੇ ਆ ਸਾਨੂੰ ਕਈ ਕਿਸਾਨਾਂ ਨੇ ਕਿਹਾ ਬੇਨਤੀ ਕੀਤਾ ਉਹਨਾਂ ਨੇ ਵੀ ਅੱਗੋਂ ਇਹ ਬੇਨਤੀ ਕੀਤੀ ਵੀ ਜਿਹੜੀ ਆ ਮਿੱਟੀ ਆ ਰੇਤ ਆ ਸਾਨੂੰ ਚੁੱਕਣ ਦੀ ਪ੍ਰਵਾਨਗੀ ਦਿੱਤੀ ਜਾਵੇ ਉਹਨਾਂ ਦੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਕਹਿੰਦੇ ਨਾ ਘਰ ਦਾ ਆਗੂ ਉਹ ਹੀ ਵਧੀਆ ਘਰ ਨੂੰ ਚਲਾ ਸਕਦਾ ਜਿਹੜਾ ਹਰ ਪਰਿਵਾਰ ਦੇ ਨਾਲ ਸਹਿਮਤੀ ਜਿਹੜਾ ਹਰ ਇਨਸਾਨ ਦੇ ਨਾਲ ਸਹਿਮਤੀ ਰੱਖਦਾ ਹੋਵੇ ਜਦੋਂ ਲੋਕਾਂ ਨੇ ਅਪੀਲ ਕੀਤੀ ਸਰਕਾਰ ਨੂੰ ਤੇ ਸਰਕਾਰ ਨੇ ਫਿਰ ਪਹਿਲ ਕਦਮੀ ਕਰਕੇ ਜਿਹਦਾ ਖੇਤ ਉਹਦੀ ਰੇਤ ਦਾ ਜਿਹੜਾ ਅਨਾਉਂਸ ਕੀਤਾ ਤਾਂ ਜੋ ਕਿ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ ਉੱਥੇ ਕੋਈ ਮਿੱਟੀ ਆ ਰੇਤਾ ਵਾ ਉਹ ਪਹਿਲੀਆਂ ਦਾ ਆਪਣਾ ਲੈਵਲ ਜਿਹੜਾ ਸਹੀ ਢੰਗ ਨਾਲ ਕਰਕੇ ਉਹਨਾਂ ਨੂੰ ਵੇਚ ਕੇ ਉਦੇ ਨਾਲੋਂ ਵਧੀਆ ਆਪਣਾ ਗੁਜ਼ਾਰਾ ਜਿਹੜਾ ਉਹ ਵਧੀਆ ਕਰ ਸਕਣ। ਕਿਸਾਨਾਂ ਨੂੰ ਅਪੀਲ ਕੀ ਕਰਦੇ ਭਈ ਫਸਲ ਸੁੱਕੀ ਬਾਰੇ। ਬਿਲਕੁਲ ਜੀ ਕਿਸਾਨਾਂ ਨੂੰ ਅਪੀਲ ਆ ਉਹਨਾਂ ਨੂੰ ਇਹੋ ਬੇਨਤੀ ਹੈ ਵੀ ਫਸਲ ਜਿਹੜੀ ਆਪਣੀ ਉਹ ਸੁੱਕੀ ਲੈ ਕੇ ਆਉਣ ਤਾਂ ਜੋ ਕਿ ਉਹਨਾਂ ਨੂੰ ਕਿਸੇ ਵੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਆਪਣਾ ਮੌਸਮ ਜਿਹੜਾ ਵਾ ਉਹ ਜ਼ਰੂਰ ਚੈੱਕ ਕਰਕੇ। ਠੀਕ। ਅੱਜ ਤੜਾਮੜੀ ਦੇ ਸਰਕਾਰੀ ਕਿਰੀ ਇਤਾਰੰਭ ਹੋਇਆ ਕੀ ਕਿਹੜਾ ਜੰਤੀਸ਼? ਅੱਜ ਤੜਾਮੜੀ ਬਟਾਲਾ ਦੇ ਵਿੱਚ ਜਿਹੜੀ ਸਰਕਾਰੀ ਪਰਚੇਜ ਆ ਉਹ ਰੰਭ ਹੋਈ ਆ। ਸਾਡੇ ਮਾਨਯੋਗ ਐਮਐਲਏ ਸਾਹਿਬ ਆਮਨ ਸ਼ੇਰ ਸਿੰਘ ਸਾਰੀ ਕਲਸੀ ਜਿਹੜੀ ਆ ਉਹਦੀ ਕਲਸ ਸਾਰਾ ਜਿਹੜਾ ਪ੍ਰਸ਼ਾਸਨ ਆ ਉਹ ਇਹਦੀ ਰਮਤਾ ਕਰਾ ਕੇ ਗਿਆ ਹੈ ਜੀ ਬਹੁਤ ਵਧੀਆ ਆਪਾਂ ਜੀਮੇਦਾਰਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ 2399 ਰੁਪਏ ਸਰਕਾਰੀ ਬੋਲੀ ਹੈ ਜਿਹੜੀ ਉਹਦੀ ਹੋਈ ਆ ਸਰਕਾਰ ਦਾ ਰੇਟ 399 ਰੁਪਏ ਆ ਆਪਾਂ ਜੀਮੇਦਾਰਾਂ ਨੂੰ ਇੱਕੋ ਮੈਸੇਜ ਦੇਣਾ ਚਾਹੁੰਦੇ ਆ ਕਿ ਆਪਣਾ ਮਾਲ ਸਕਾ ਕੇ ਲਿਆਓ ਤੇ ਪੂਰਾ ਭਾਅ ਵਟੋ ਗਿੱਲਾ ਮਾਲ ਨਾਲ ਲਿਆਓ ਗਿੱਲੇ ਮਾਲ ਦੇ ਕਰਕੇ ਸਾਨੂੰ ਵੀ ਬੜੀਆਂ ਦਿੱਕਤਾਂ ਹੁੰਦੀਆਂ ਪਲੱਸ ਜਿੰਨੇ ਵੀ ਹੋਰ ਵੀ ਸਾਡੇ ਨਾਲ ਏਜੰਸੀਆਂ ਦੇ ਇੰਸਪੈਕਟਰ ਆ ਉਹਨਾਂ ਨੂੰ ਬੜੀਆਂ ਵੱਡੀਆਂ ਦਿੱਕਤਾਂ ਆਉਂਦੀਆਂ ਕਿਉਂਕਿ ਜੀਮੇਦਾਰ ਫਿਰ ਇੱਚੀ ਸੋਚਦਾ ਹੈਗਾ ਵੀ ਮੇਰਾ ਭਾਅ ਘੱ ਤੇ ਮੇਰਾ ਭਾਜ ਜਿਹੜਾ ਪੂਰਾ ਲੱਗਣਾ ਚਾਹੀਦਾ ਇਸ ਕਰਕੇ ਪੂਰਾ ਜਿਹੜਾ ਸੁੱਕਾ 17% ਮਾਈਸਚਰ ਦਾ ਮਾਲ ਆ ਉਹਦਾ ਭਾਜ 2399 ਰੁਪਏ ਲੱਗਦਾ। ਇਹ ਸਰਕਾਰੀ ਨਵੀਂ ਕਿੰਨੀ ਫੀਸ ਦੀ ਹੈ ਜੀ ਕਿੰਨੀ 17% ਇਸ ਤਾਰੀਖ ਹਾਂਜੀ ਹਾਂ ਸਰਕਾਰ ਨੂੰ। ਤੇ ਕਿੰਨਾ ਕੀ ਧੰਨਵਾਦ ਐਮਐਲਏ ਸਾਹਿਬ ਦਾ ਜਿਨ੍ਹਾਂ ਨੇ ਅੱਜ ਸਰਕਾਰੀ ਫੀਸ ਸਟਾਰਟ ਕਰਾ ਕੇ ਜੱਟਾਂ ਨੂੰ ਪੂਰਾ ਭਾਜ ਲਾਇਆ ਵਾ ਤੇ ਅਸੀਂ ਬੇਨਤੀ ਕਰਦੇ ਆਂ ਕਿ ਜੀਬੂਦਾਰਾਂ ਨੂੰ ਪੂਰਾ ਰੇਟ ਮਿਲੇ ਤੇ ਉਹ ਵਾਲੇ ਸਮੇਂ ਦੇ ਵਿੱਚ ਜਿੱਦਾਂ ਹੜਪੀਟ ਦਾ ਕਬੀ ਬਹੁਤ ਨੁਕਸਾਨ ਹੋਇਆ ਲੱਗ ਚਾਗੇ ਫਸਲਾ ਦਾ ਤੇ ਉਹ ਵੀ ਜ਼ਿੰਮੇਦਾਰਾਂ ਨੇ ਆਪਣੇ ਸੰਬੰਧਾ ਸੰਬੰਧ ਕੱਢ ਕੇ ਚੰਗਾ ਰੇਟ ਮਿਲੂਗਾ ਉਹਨਾਂ ਜਿੰਨੇ ਜ਼ਰਾ ਨੇ ਵੀ ਹੈਲਪ ਕਰਨਗੇ ਤੇ ਅਸੀਂ ਆਸ ਕਰਦੇ ਹਾਂ ਸਰਕਾਰ ਆਪਣੀ ਸਰਕਾਰ ਤੋਂ ਇਹ ਜਿੰਨੇ ਜ਼ਰਾ ਨੂੰ ਚੰਗਾ ਰੇਟ ਦਿਵਾਇਆ ਜਾਵੇ ਪੂਰਾ ਰੇਟ ਦਿਵਾਇਆ ਜਾਵੇ ਇੱਥੇ ਬਿਦਾ ਖੁਸ਼ੀ-ਖੁਸ਼ੀ ਅੱਜ ਪਰਮਾਤਮਾ ਦੀ ਕਿਰਪਾ ਹੀ ਆ ਤੇ ਸਰਕਾਰ ਇਸ ਦਿਨ ਅੱਜ ਆਟਾ ਰਹੀ